So welcome back to our YouTube channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ B A semester second Punjabi elective ਦੀ ਇਕਾਂਗੀ ਯਾਤਰਾ ਸਟਾਰਟ ਕਰਨ ਜਾ ਰਹੇ ਹਾਂ ਤੇ ਪਹਿਲੀ ਇਕਾਂਗੀ ਹੈਗੀ ਹੈ ਜੀ ਮਾਂ ਦਾ ਡਿਪਟੀ। ਤਾਂ ਆਓ ਆਪਾਂ ਪੜ੍ਹਦੇ ਹਾਂ। ਪਿੰਡ ਫਤੋਵਾਲੀ ਵਿੱਚ ਰਹਿਣ ਵਾਲੇ, ਇਹਨੂੰ ਆਪਾਂ ਸੰਖੇਪ ਰੂਪ ਦੇ ਵਿੱਚ ਹੀ ਪੜ੍ਹਾਂਗੇ, ਠੀਕ ਹੈ, ਸਾਰਾ ਵਿਸ਼ਾ ਵਸਤੂ ਵਗੈਰਾ। ਪਿੰਡ ਫਤੋਵਾਲੀ ਵਿੱਚ ਰਹਿਣ ਵਾਲੇ ਵਸਾਵਾ ਸਿੰਘ ਪੁੱਤਰ ਨਰਾਇਣ ਸਿੰਘ ਲਾਹੌਰ ਦੇ ਇੱਕ ਕਾਲਜ ਦੇ ਵਿੱਚ ਪੜ੍ਹਦਾ ਸੀਗਾ। ਤਾਂ ਠੀਕ ਹੈ ਜੀ, ਨਰਾਇਣ ਸਿੰਘ ਜਿਹੜਾ ਸੀਗਾ ਉਹ ਪੜ੍ਹਦਾ ਸੀ ਲਾਹੌਰ ਦੇ ਇੱਕ ਕਾਲਜ ਦੇ ਵਿੱਚ। ਪਿਤਾ ਦਾ ਨਾਮ ਇਹਦਾ ਵਸਾਵਾ ਸਿੰਘ ਸੀ, ਪਿੰਡ ਇਹਨਾਂ ਦਾ ਫਤੋਵਾਲੀ ਸੀ ਅਤੇ ਚਾਰ ਕੁ ਕਨਾਲਾਂ ਜ਼ਮੀਨ ਦਾ ਮਾਲਕ ਉਹਦਾ ਬਾਪ ਸੀਗਾ ਵਸਾਵਾ ਸਿੰਘ। ਅਤੇ ਕੀ ਕਰਦਾ ਸੀਗਾ? ਜ਼ਮੀਨ ਨੂੰ ਗਹਿਣੇ ਧਰ ਧਰ ਕੇ ਆਪਣੇ ਜਿਹੜਾ ਪੁੱਤਰ, ਜਿਹਨੂੰ ਨਾਮ ਕੀ ਸੀ ਨਰਾਇਣ ਸਿੰਘ, ਉਹਨੂੰ ਲਗਾਤਾਰ ਜਿਹੜਾ ਖਰਚਾ ਭੇਜੀ ਜਾਂਦਾ ਸੀ ਉਹਦੀ ਪੜ੍ਹਾਈ ਦਾ। ਅਤੇ ਇਸ ਤਰ੍ਹਾਂ ਉਹ ਬੁਰੀ ਤਰ੍ਹਾਂ ਆਰਥਿਕ ਤੰਗੀ ਅਤੇ ਪਰੇਸ਼ਾਨੀਆਂ ਦੇ ਵਿੱਚ ਘਿਰਿਆ ਦਿਨ ਰਾਤ ਕੱਟ ਰਿਹਾ ਸੀ, ਠੀਕ ਹੈ, ਕਿਉਂਕਿ ਜ਼ਮੀਨ ਗਹਿਣੇ ਰੱਖਤੀ ਅਤੇ ਪੁੱਤਰ ਨੂੰ ਪੜ੍ਹਾਈ ਦੇ ਲਈ ਵੀ ਕੋਈ ਤਕਲੀਫ ਨਾ ਹੋਵੇ, ਪੈਸੇ ਭੇਜੀ ਗਿਆ, ਪਰ ਖੁਦ ਆਰਥਿਕ ਤੰਗੀ ਦੇ ਵਿੱਚ ਘਿਰਿਆ ਰਿਹਾ। ਉਸ ਦੀ ਪਤਨੀ, ਜਿਹਨੂੰ ਬੇਬੇ ਕਿਹਾ ਜਾਂਦਾ ਹੈ, ਇਸ ਗੱਲ ਵਿੱਚ ਅੰਨ੍ਹਾ ਵਿਸ਼ਵਾਸ ਸੀ ਕਿ ਉਸਦਾ ਪੁੱਤਰ ਜਿਹੜਾ ਹੈ ਪੜ੍ਹ ਲਿਖ ਕੇ, ਇਸ ਗੱਲ ਦਾ ਨਾ ਅੰਨ੍ਹਾ ਵਿਸ਼ਵਾਸ ਸੀ ਕਿ ਜਿਹੜਾ ਉਹਦਾ ਪੁੱਤਰ ਹੈ ਉਹ ਪੜ੍ਹ ਲਿਖ ਕੇ ਇੱਕ ਵੱਡੇ ਅਹੁਦੇ ਉੱਤੇ ਲੱਗ ਜਾਵੇਗਾ ਅਤੇ ਫਿਰ ਉਹਨਾਂ ਦੇ ਸਾਰੇ ਦੁੱਖਾਂ ਦਾ ਅੰਤ ਹੋ ਜਾਵੇਗਾ। ਉਹਦੀ ਮਤਲਬ ਮਾਂ ਸੋਚਦੀ ਹੁੰਦੀ ਸੀ, ਉਹਨੂੰ ਬਹੁਤ ਵਿਸ਼ਵਾਸ ਸੀ ਆਪਣੇ ਪੁੱਤਰ 'ਤੇ। ਪਰੰਤੂ ਜਿਹੜਾ ਨਰਾਇਣ ਸਿੰਘ ਸੀ, ਉਹਨਾਂ ਦਾ ਬਹੁਤ ਹੀ ਮਕਾਰ, ਝੂਠਾ, ਧੋਖੇਬਾਜ਼, ਉਜਾੜੂ ਪੁੱਤਰ ਮਤਲਬ ਹੈਗਾ ਸੀ। ਉਸਨੇ ਮਤਲਬ ਇੱਕ ਚਿੱਠੀ ਲਿਖੀ, ਆਪਣੇ ਮਾਪਿਆਂ ਤੋਂ ਕਿਹਾ ਕਿ ਮੈਨੂੰ ਕਿਤਾਬਾਂ, ਫੀਸਾਂ ਅਤੇ ਚੰਦਿਆਂ ਦੇ ਬਹਾਨੇ ਸੱਤਰ ਰੁਪਏ ਮੰਗਵਾਏ ਮੈਨੂੰ ਦਿਓ, ਠੀਕ ਹੈ, ਜਦ ਕਿ ਬਸਾਵਾ ਸਿੰਘ ਨੇ ਹਜੇ ਉਹਨੂੰ ਮਹੀਨੇ ਪਹਿਲਾਂ ਹੀ ਪੰਜਾਹ ਰੁਪਏ ਭੇਜੇ ਸੀ। ਇਕਾਂਗੀ ਦੇ ਵਿੱਚ ਵਸਾਵਾ ਸਿੰਘ ਨਰਾਇਣ ਸਿੰਘ ਦੀ ਚਿੱਠੀ ਸੁਣ ਕੇ ਬਹੁਤ ਹੀ ਪਰੇਸ਼ਾਨ ਹੁੰਦਾ ਵੀ ਹਲੇ ਤਾਂ ਮਹੀਨੇ ਪਹਿਲਾਂ ਤੈਨੂੰ ਮੈਂ ਪੰਜਾਹ ਰੁਪਏ ਦੇ ਕੇ ਹਟਿਆ ਅਤੇ ਹੁਣ ਤੂੰ ਨਵਾਂ ਖਰਚਾ ਸ਼ੁਰੂ ਕਰ ਦਿੱਤਾ ਵੀ ਤੈਨੂੰ ਕਿਤਾਬਾਂ ਵਗੈਰਾ ਚਾਹੀਦੀਆਂ ਨੇ। ਪਟਵਾਰੀ ਦਾ ਨਾਮ ਹੈਗਾ ਜੀ ਅੱਲਾ ਬਖਸ਼, ਉਹਨੂੰ ਹੌਸਲਾ ਦਿੰਦਾ ਹੈ ਉਸਦੇ ਬਾਪ ਨੂੰ। ਬੇਬੇ ਕਿਸੇ ਨਾ ਕਿਸੇ ਹੀਲੇ, ਹੈ ਨਾ, ਮਾਂ ਦਾ ਤਾਂ ਫਿਰ ਵੀ ਦਿਲ ਉਵੇਂ ਹੁੰਦਾ ਹੈ ਕਿ ਉਹ ਆਪਦੇ ਚਲੋ ਪੁੱਤਰ ਨੂੰ ਪੈਸੇ ਭੇਜਣ ਦੇ ਹੱਕ ਦੇ ਵਿੱਚ ਆ ਜਾਂਦੀ ਹੈ। ਅਤੇ ਇਸ ਤਰ੍ਹਾਂ ਫਿਰ ਕੀ ਹੁੰਦਾ ਹੈ, ਆਖਰ ਕਿਸੇ ਨਾ ਕਿਸੇ ਤਰ੍ਹਾਂ ਵਸਾਵਾ ਸਿੰਘ ਪੁੱਤਰ ਦੀ ਇਹ ਮੰਗ ਵੀ ਜਿਹੜਾ ਹੈ ਪੂਰੀ ਕਰ ਹੀ ਦਿੰਦਾ ਹੈ, ਇਰਾਦਾ ਕਰ ਲੈਂਦਾ ਹੈ। ਅਤੇ ਫਿਰ ਕੀ ਹੁੰਦਾ ਹੈ ਜੀ, ਕੁਝ ਸਮੇਂ ਮਗਰੋਂ ਕੁਝ ਸਮੇਂ ਮਗਰੋਂ ਨਰੈਣ ਸਿੰਘ ਬੀ ਏ ਦਾ ਇਮਤਿਹਾਨ ਦੇ ਕੇ ਕੀ ਕਰ ਆ ਜਾਂਦੇ ਜੀ, ਉਹ ਘਰੇ ਆ ਜਾਂਦਾ ਹੈ। ਅਤੇ ਫਿਰ ਕੀ ਕਰਦਾ ਹੈ, ਗੱਲਬਾਤ ਵਿੱਚ ਮਾਂ ਪਿਓ ਦੀ ਜਮੀ ਰਿਸਪੈਕਟ ਨਹੀਂ ਕਰਦਾ, ਕੋਈ ਇੱਜ਼ਤ ਨਹੀਂ ਕਰਦਾ। ਬੇਬੇ ਕਹਿੰਦੀ ਆ, ਹੈ ਨਾ, ਮਤਲਬ ਉਹਦੀ ਮਾਂ ਉਹਨੂੰ ਨੌਕਰੀ ਬਾਰੇ ਪੁੱਛਦੀ ਆ, ਉਲਟੇ ਉਲਟੇ ਜਵਾਬ ਦਿੰਦਾ ਹੈ ਉਹਨੂੰ, ਬਲਕਿ ਉਹਨਾਂ ਨਾਲ ਅੰਗਰੇਜ਼ੀ ਦੇ ਵਿੱਚ ਗੱਲ ਕਰਦਾ ਹੈ।
ਅਤੇ ਬੇਬੇ ਦੁਆਰਾ ਬਾਰ-ਬਾਰ ਨੌਕਰੀ ਸੰਬੰਧੀ ਪੁੱਛਣ 'ਤੇ ਉਹ ਬਿਮਾਰ ਪਿਓ ਦੀ ਥਾਂ ਖੇਤਾਂ ਵਿੱਚ ਜਾ ਕੇ ਹਲ ਵਾਹੁਣ ਦੇ ਬਹਾਨੇ ਜਾਣ ਕੇ ਕੀ ਕਰਦਾ, ਘਰੋਂ ਹੀ ਨਿਕਲ ਜਾਂਦਾ ਹੈ ਬਹਾਨੇ ਦੇ ਨਾਲ, ਠੀਕ ਹੈ। ਉਸਦੇ ਜਾਣ ਤੋਂ ਬਾਅਦ ਜਿਹੜੀਆਂ ਕੁਝ ਗੁਆਂਢਣਾਂ ਆ ਕੇ ਬੇਬੇ ਨੂੰ ਉਹਦੇ ਪੁੱਤਰ ਦੀ ਪੜ੍ਹਾਈ ਸੰਬੰਧੀ ਵਧਾਈਆਂ ਦਿੰਦੀਆਂ ਨੇਗੀਆਂ। ਐਨੇ ਨੂੰ ਮੁਨਸ਼ੀ ਨੂਰਦੀਨ ਆ ਕੇ ਦੱਸਦਾ ਹੈ ਕਿ ਡਾਕੀਆ ਨਾ ਨਰਾਇਣ ਸਿੰਘ ਮਤਲਬ ਉਹਦੇ ਪਾਸ ਹੋਣ ਦੀ ਤਾਰ ਲੈ ਕੇ ਆਇਆ ਹੈ, ਵੀ ਉਹ ਬੀ ਏ ਦੇ ਪੇਪਰਾਂ ਦੇ ਵਿੱਚੋਂ ਪਾਸ ਹੋ ਗਿਆ ਹੈ। ਉਹ ਜ਼ਰਾ ਖੁਸ਼ਾਮਦ ਨਾਲ ਕਹਿੰਦਾ ਹੈ ਕਿ ਉਸਦਾ ਸ਼ਾਗਿਰਦ ਨਰਾਇਣ ਸਿੰਘ ਛੋਟਾ, ਮਤਲਬ ਉਹ ਛੋਟੇ ਹੁੰਦੇ ਤੋਂ ਹੀ ਹੋਣਹਾਰ ਹੈ, ਉਹਨੂੰ ਥੋੜ੍ਹਾ ਜਿਹਾ ਐਵੇਂ ਕਹਿੰਦੇ ਨੇ। ਐਨੇ ਕੁ ਨੂੰ ਇੱਕ ਆਦਮੀ ਨਰਾਇਣ ਸਿੰਘ ਨੂੰ ਹੈ ਨਾ ਜਿਹੜਾ ਹੈ ਸੰਭਾਲੀ ਲਿਆਉਂਦਾ ਹੈ। ਨਰਾਇਣ ਸਿੰਘ ਕਹਿੰਦਾ ਹੈ ਕਿ ਉਹਨੂੰ ਸਨ ਸਟ੍ਰੋਕ ਹੋ ਗਿਆ, ਮੈਨੂੰ ਤਾਂ ਗਰਮੀ ਬਹੁਤ ਲੱਗਦੀ ਆ। ਸਾਰੇ ਉਸਦੀ ਬਿਮਾਰੀ ਦਾ ਫਿਕਰ ਕਰਦੇ ਹਨ, ਪਰ ਉਹ ਡਾਕੀਏ ਤੋਂ ਤਾਰ ਲੈ ਕੇ ਪੜ੍ਹਦਾ ਅਤੇ ਆਪਣੇ ਪਾਸ ਹੋਣ ਬਾਰੇ ਖੁਸ਼ ਵੀ ਹੋ ਜਾਂਦਾ ਹੈ। ਫਿਰ ਉਹ ਕਹਿੰਦਾ ਹੈ ਕਿ ਮੈਨੂੰ ਤਾਂ ਇੱਥੇ ਬਹੁਤ ਗਰਮੀ ਲੱਗਦੀ ਹੈ, ਮੇਰੀ ਸਿਹਤ ਖਰਾਬ ਹੋ ਰਹੀ ਹੈ ਅਤੇ ਮੈਨੂੰ ਸ਼ਿਮਲੇ ਜਾਣਾ ਪਊਗਾ, ਦੋ ਕੁ ਮਹੀਨੇ ਉੱਥੇ ਕੱਟਣੇ ਚਾਹੀਦੇ ਨੇ ਅਤੇ ਉੱਥੇ ਗਰਮੀਆਂ ਕੱਟਣ ਕਰਕੇ ਅਫਸਰਾਂ ਨੂੰ ਵੀ ਮਿਲੂੰਗਾ ਅਤੇ ਉੱਥੇ ਨੌਕਰੀ ਦੀ ਵੀ ਕੋਈ ਪ੍ਰਬੰਧ ਹੋ ਜਾਊਗਾ। ਵਸਾਵਾ ਸਿੰਘ ਉਸਦੇ ਇਸ ਨਵੇਂ ਖਰਚ ਬਾਰੇ ਸੁਣ ਕੇ ਹੋਰ ਵੀ ਦੁਖੀ ਹੋ ਜਾਂਦਾ ਵੀ ਹੁਣ ਇਹ ਤਾਂ ਸ਼ਿਮਲੇ ਜਾਣ ਦੀ ਮੰਗ ਕਰਨ ਲੱਗ ਗਿਆ। ਪਰ ਬੇਬੇ ਉਸਨੂੰ ਹੈ ਨਾ ਸ਼ਾਹ ਤੋਂ ਕਰਜ਼ਾ ਲੈ ਕੇ ਅਤੇ ਘਰਾਂ ਦਾ ਦਾਣਾ ਫੱਕਾ ਅਤੇ ਟੂਮਾ ਵੇਚ ਕੇ ਨਰਾਇਣ ਸਿੰਘ ਨੂੰ ਕੀ ਕਰਦੀ ਆ, ਬੇਬੇ ਤੋਰ ਦਿੰਦੀ ਆ। ਹੁਣ ਨਰਾਇਣ ਸਿੰਘ ਨੂੰ ਸ਼ਿਮਲੇ ਗਿਆਂ ਕਿੰਨੇ ਮਹੀਨੇ ਹੋ ਗਏ? ਤਿੰਨ ਮਹੀਨੇ ਬੀਤ ਚੁੱਕੇ। ਵਸਾਵਾ ਸਿੰਘ ਗੰਡੂ ਸ਼ਾਹ ਦਾ ਜ਼ਿਕਰ ਕਰਦਾ ਹੋਇਆ ਬੜੀ ਪੇਸ਼ ਪਰੇਸ਼ਾਨੀ ਜ਼ਾਹਰ ਕਰਦਾ ਹੈ, ਕਿਉਂਕਿ ਉਹ ਉਸਨੂੰ ਕਰਜ਼ਾ ਵਾਪਸ ਕਰਨ ਲਈ ਬਹੁਤ ਤੰਗ ਕਰ ਰਿਹਾ ਸੀ। ਬੇਬੇ ਕਹਿੰਦੀ ਆ ਕਿ ਹੈ ਨਾ ਉਹ ਜ਼ਰਾ ਖੇਸ ਵੱਡੀ ਕਰੇ, ਜਦੋਂ ਉਹਨਾਂ ਦੇ ਪੁੱਤਰ ਨੂੰ ਨੌਕਰੀ ਮਿਲ ਜਾਵੇਗੀ ਤਾਂ ਕਹਿੰਦੇ ਸਾਰਾ ਕੁਝ ਹੀ ਠੀਕ ਹੋ ਜਾਊਗਾ। ਉਹ ਇੱਕ ਸੁਪਨੇ ਦਾ ਜ਼ਿਕਰ ਕਰਦੀ ਹੈ ਵੀ ਮੈਨੂੰ ਇੱਕ ਦਿਨ ਨਾ ਸੁਪਨਾ ਆਇਆ ਸੀ ਕਿ ਮੇਰਾ ਪੁੱਤਰ ਜਿਹੜਾ ਹੈ ਜੱਜ ਬਣਿਆ ਹੈ। ਜਦੋਂ ਵੀ ਸ਼ਾਮ ਹੋ ਜਾਂਦੀ ਹੈ, ਗੰਡੂ ਸ਼ਾਹ ਉਹਨਾਂ ਦੇ ਘਰੇ ਆ ਜਾਂਦਾ ਜਿਨ੍ਹਾਂ ਤੋਂ ਕਰਜ਼ਾ ਚੁੱਕਿਆ ਸੀ। ਗੰਡੂ ਸ਼ਾਹ ਨੂੰ ਕਰਜ਼ਾ ਵਾਪਸ ਲੈਣ ਲਈ ਵੇਲਾ ਕੁਵੇਲਾ ਨਾ ਦੇਖਦਾ ਜਾਣ ਕੇ ਵਸਾਵਾ ਸਿੰਘ ਨੂੰ ਵੀ ਗੁੱਸਾ ਚੜ੍ਹ ਗਿਆ ਵੀ ਇਹ ਕੋਈ ਵੇਲਾ ਕੁਵੇਲਾ ਹੀ ਨਹੀਂ ਦੇਖਦਾ, ਜਦੋਂ ਕਰਦਾ ਕਰਜ਼ਾ ਹੈ ਨਾ ਮਤਲਬ ਵਾਪਸ ਕਰਨ ਦੇ ਲਈ ਆ ਜਾਂਦਾ ਹੈ। ਗੰਡੂ ਸ਼ਾਹ ਉਸਨੂੰ ਨੌਕਰੀ ਉਸਨੂੰ ਘੁਰਕੀ ਦੀਆਂ ਧਮਕੀਆਂ ਦਿੰਦਾ ਹੈ ਅਤੇ ਵਸਾਵਾ ਸਿੰਘ ਵੀ ਉਹਨੂੰ, ਮਤਲਬ ਆਪਸ 'ਚ ਦੋਨੇ ਲੜ ਪੈਂਦੇ ਨੇ ਅਤੇ ਦੋਨੋਂ ਇੱਕ ਦੂਜੇ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਬੇਬੇ ਵੀ ਬਾਹਲੀ ਔਖੀ ਹੋ ਜਾਂਦੀ ਹੈ। ਇੰਨੇ ਨੂੰ ਪਟਵਾਰੀ ਆ ਜਾਂਦਾ ਹੈ, ਦੋਹਾਂ ਨੂੰ ਠੰਡੇ ਕਰਦਾ ਹੈ। ਗੰਡੂ ਸ਼ਾਹ ਦੇ ਜਾਣ ਮਗਰੋਂ ਵਸਾਵਾ ਸਿੰਘ ਨੂੰ ਕਹਿੰਦਾ ਹੈ ਕਿ ਉਹ ਆਪਣੀ ਧੰਨਾ ਸਿੰਘ ਕੋਲ ਗਹਿਣੇ ਪਈ ਜ਼ਮੀਨ ਨੂੰ ਲੈ ਕੇ ਹੈ ਨਾ ਇਸ ਜਿਹੜੀ ਬਲਾ ਨੂੰ, ਜਿਹੜੀ ਇਹ ਤੂੰ ਮਤਲਬ ਪਰੇਸ਼ਾਨੀ ਮੁੱਲ ਲਈ ਉਹਨੂੰ ਲਾਹ ਦੇਵੇ। ਪਰ ਜਿਹੜਾ ਵਸਾਵਾ ਸਿੰਘ ਇਸ ਕੰਮ ਦੇ ਲਈ ਬਿਲਕੁਲ ਤਿਆਰ ਨਹੀਂ ਹੁੰਦਾ। ਅੱਲਾ ਬਖਸ਼ ਦੇ ਜਾਣ ਮਗਰੋਂ ਨਰਾਇਣ ਸਿੰਘ ਸ਼ਿਮਲੇ ਤੋਂ ਹੀ ਆ ਜਾਂਦਾ ਹੈ, ਪਰ ਉਸਨੂੰ ਕੋਈ ਵੀ ਨੌਕਰੀ ਨਹੀਂ ਸੀ ਮਿਲੀ, ਬਹਾਨੇ ਮਾਰਦਾ ਸੀਗਾ। ਇਹ ਸੁਣ ਕੇ ਵਸਾਵਾ ਸਿੰਘ ਅਤੇ ਬੇਬੇ ਦੀਆਂ ਸਾਰੀਆਂ ਆਸਾਂ ਹੀ ਢਹਿ ਢੇਰੀ ਹੋ ਜਾਂਦੀਆਂ ਨੇਗੀਆਂ ਅਤੇ ਉਹ ਆਪਣੇ ਆਪ ਨੂੰ ਮਤਲਬ ਲੁੱਟ ਗਏ, ਉੱਜੜ ਗਏ ਅਤੇ ਮਹਿਸੂਸ ਕਰਦੇ ਨੇ ਵੀ ਅਸੀਂ ਤਾਂ ਲੁੱਟੇ ਗਏ, ਸਾਡਾ ਮੁੰਡਾ ਹੈ ਨਾ ਇੰਨੇ ਖਰਚੇ ਕਰਵਾਈ ਗਿਆ ਅਤੇ ਹੁਣ ਨੌਕਰੀ ਲਈ ਐਵੇਂ ਮੂੰਹ ਲਮਕਾ ਕੇ ਆ ਗਿਆ। ਤਾਂ ਇਹ ਹੈਗੀ ਸੀ ਜੀ ਇਕਾਂਗੀ ਯਾਤਰਾ ਦੀ ਪਹਿਲੀ ਇਕਾਂਗੀ ਮਾਂ ਦਾ ਡਿਪਟੀ। ਵੀਡੀਓ ਪਸੰਦ ਆਈ ਹੋਏ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਇਕਾਂਗੀ ਦੇ ਨਾਲ। ਧੰਨਵਾਦ।